ਖਾਣੇ ਮਨਜ਼ੂਰ ਆ, ਕੁੱਟ ਲਾ ਅੱਜ ਜਿੰਨਾ ਕੁੱਟਣਾ।
ਲੈ ਲੈ।
ਬੂ ਮੈਂ ਮਰ ਜਵਾਂ।
ਲੈ ਲੈ, ਆ ਤੇਰੀ ਤੀਵੀਂ ਦੇ ਆਈ, ਲੈ।
ਹਾਏ।
ਲੈ ਲੈ, ਖਾ ਲਾ ਓਏ, ਲੈ ਲੈ। ਹੁਣ ਦੱਸ।
ਮੂੰਹ ਚ ਆਂਡੇ ਪਾ, ਦਾਰੂ ਪੀ, ਜਿਹਦੀ ਰੂਹ ਪਵਿੱਤਰ ਵਾ ਨਾ, ਕੁਛ ਨਹੀਂ ਹੋਣਾ ਇਹਨੂੰ। ਹਾਂ, ਅੱਜ ਤੂੰ ਧਰਮਰਾਜ ਦੇ ਟੱਲ ਨੂੰ ਹੱਥ ਖੜਕਾ ਲਿਆ, ਹੱਥ ਪਾ ਲਿਆ। ਅੱਜ ਤੂੰ ਧਰਮਰਾਜ ਦਾ ਟੱਲ ਖੜਕਾਤਾ, ਤੈਨੂੰ ਜਮਦੂਤ ਲੈ ਕੇ ਆਉਣਗੇ ਹੁਣ।
ਉਹ ਭੂਆ, ਬੱਸ ਕਰ, ਕਿਉਂ ਲੜੀ ਜਾਂਦੀ?
ਦੂਤ ਲੈਣਾ।
ਫੁੱਫੜਾ,
ਹਾਂ,
ਦੇਖ ਲੈ ਤੇਰੀ ਭੂਆ ਦੀ ਕਰਤੂਤ।
ਛੱਡ ਦੇ।
ਤੇਰਾ ਵਹੀ ਖਾਤਾ ਭੂਰਿਆ ਬੰਦ।
ਭੈਣ ਦੇ ਖਾਸ ਨੇ ਘਰ ਬਾਜ਼ਾਰ ਤੇ ਬੰਦਾ।
ਲੈ, ਮੈਂ ਨਹੀਂ ਤੈਨੂੰ ਕੁਛ ਵੀ ਕਹਿੰਦੀ, ਮੈਂ ਨਹੀਂ ਕੁਛ ਵੀ ਕਹਿੰਦੀ।
ਆਇਆ ਫੁੱਫੜਾ। ਉਹ ਭੂਆ, ਬੱਸ ਕਰਿਆ ਕਰ ਤੂੰ ਵੀ, ਉਹੀ ਹਰੇਕ ਗੱਲ ਤੇ ਬੋਲਣ ਲੱਗ ਜਾਂਦੀ ਆ।
ਤੇਰਾ ਬਹੀ ਖਾਤਾ ਬੰਦ। ਮੈਂ ਨਹੀਂ ਤੈਨੂੰ ਕਹਿੰਦੀ ਵੀ ਨਿਰਾਲੇ ਬਾਬੇ ਦੀ ਫੋਟੋ ਨੂੰ ਇਸ਼ਨਾਨ ਕਰਾ। ਹੁਣ ਤਾਂ ਦੁਨੀਆ ਦੇਖੂ ਦੁਨੀਆ, ਹੁਣ ਭੂਰੇ ਦਾ ਇਸ਼ਨਾਨ ਹੋਊਗਾ।
ਉਹ ਕੋਈ ਨਹੀਂ ਭੂਆ, ਦੇਖ ਲੈ।
ਹੁਣ ਭੂਰਿਆ ਤੈਨੂੰ ਇਸ਼ਨਾਨ ਕਰਦੀ ਦੁਨੀਆ ਦੇਖੂਗੀ।
ਦੇਖ ਲੈ ਤੇਰੀ ਭੂਆ ਦੀ ਕਰਤੂਤਾਂ, ਦੇਖ ਲੈ ਕਿਵੇਂ
ਹਾਂ, ਤੇਰਾ ਵਹੀ ਖਾਤਾ ਬੰਦ।
ਭੂਆ, ਕਰ ਜਾ ਚੁੱਪ।
ਲੜਦੀ ਆ ਬੋਲ ਤੇ ਇਹ।
ਹਾਂ, ਜੈ ਨਿਰਾਲੇ ਬਾਬੇ ਦੀ ਜੈ, ਭੋਪਾ ਸੁਆਮੀ ਦੀ।
ਦੇਖ ਲੈ ਕਰਤੂਤਾਂ।
ਤੈਨੂੰ ਨਹੀਂ ਪਤਾ ਵੀ ਉਹ ਪਹੁੰਚੀਆਂ ਹੋਈਆਂ ਰੂਹਾਂ ਪਹੁੰਚੀਆਂ, ਜਿਨ੍ਹਾਂ ਦੇ ਮੂੰਹਾਂ ਨੂੰ ਆਂਡੇ ਲਾਉਣਾ, ਜਿਨ੍ਹਾਂ ਦੇ ਮੂੰਹ 'ਚ ਮੂਤ ਪਾਉਣਾ, ਦਾਰੂ ਪਾਉਣਾ। ਹਾਂ, ਤੇਰੇ ਦਿਨ ਥੋੜੇ ਆ ਕੰਜਰਾ, ਚੌਰਿਆ, ਤੇਰੇ ਦਿਨ ਥੋੜੇ ਆ।
ਤੇਰੀ ਮੈਂ ਟੋਪਿਆਂ ਦੇ ਵਿੱਚ ਭੋਪੇ ਦੀ ਭੈਣ ਕਰੂੰ ਹੁਣ।
ਹਾਂ, ਜੱਗ ਤੈਨੂੰ ਦੇਖੂ ਹੁਣ ਮਰਦੇ ਨੂੰ।
ਹੈ ਜੱਗ ਦੇਖੂਗਾ। ਦੇਖਾਂ।
ਤੇਰਾ ਐਂਡ ਹੋ ਗਿਆ, ਤੇਰੇ ਪਾਪਾਂ ਦਾ ਘੜਾ ਭਰ ਗਿਆ। ਓ ਪਾਪੀਓ ਰੂਹੋ, ਤੁਹਾਡਾ ਬੇੜਾ ਬਹਿ ਜਵੇ ਤੁਹਾਡਾ। ਮੈਨੂੰ ਕੀ ਪਤਾ ਸੀ ਮੈਂ ਮੈਨੂੰ ਕਿਉਂ ਵਡਿਆਉਂਦਾ ਫਿਰਦਾ। ਜੇ ਤੇਰਾ ਅਸਲੀ ਮੇਰੇ ਨਾਲ ਤੇ ਉਹ ਪ੍ਰੇਮ ਹੁੰਦਾ, ਤੂੰ ਆਹ ਲੱਛਣ ਨਾ ਕਰਦਾ।
ਅੜੇ ਉਹਨੂੰ ਕਰਿਸ਼ਮਾ ਕਪੂਰਾਂ ਤੂੰ ਹੈ।
ਹਾਂ, ਹਾਏ ਹਾਏ।
ਗੋਹਾ ਗੋਹਾ।
ਉਹ ਫੁੱਫੜਾ, ਤੂੰ ਤਾਂ ਚੁੱਪ ਕਰ ਜਾ ਯਾਰ।